ਸਿੱਖ ਪੰਥ ਦਾ ਉਹ ਮਹਾਨ ਯੋਧਾ ਜਿਸ ਨੇ ਜਮਨਾ ਪਾਰ ਤੱਕ ਮੱਲਾਂ ਮਾਰੀਆਂ, ਪਹਾੜੀ ਰਾਜਿਆਂ ਨੂੰ ਵੀ ਝੁਕਾ ਦਿੱਤਾ, ਜੋ ਅਬਦਾਲੀ ਦੀ ਲੱਖਾਂ ਦੀ ਫੌਜ ਅੱਗੇ ਵੀ ਡਟਿਆ ਰਿਹਾ, ਜਿਸ ਬਾਰੇ ਕਾਜੀ ਨੂਰ ਮੁਹੰਮਦ ਲਿਖਦਾ ਹੈ ਕਿ ਉਹ ਜੰਗ ਦੇ ਮੈਦਾਨ ਵਿੱਚ ਸ਼ੇਰਾਂ ਦੀ ਤਰ੍ਹਾਂ ਦਹਾੜਦਾ ਹੈ, ਜਿਸ ਨੇ ਦਲ ਖਾਲਸੇ ਨਾਲ ਰਲ ਕੇ ਲਾਲ ਕਿਲੇ ਉੱਪਰ ਨਿਸ਼ਾਨ ਸਾਹਿਬ ਲਹਿਰਾਇਆ ਤੇ ਔਰੰਗਜ਼ੇਬ ਦਾ ਤਖਤ ਪੱਟ ਕੇ ਦਰਬਾਰ ਸਾਹਿਬ ਲੈ ਆਇਆ। ਆਓ ਅੱਜ ਤੁਹਾਨੂੰ ਜਾਣੂ ਕਰਵਾਉਂਦੇ ਹਾਂ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਦੇ ਜੀਵਨ ਤੋਂ। ਸਰਦਾਰ ਜੱਸਾ ਸਿੰਘ ਦਾ ਜਨਮ 5 ਮਈ 1723 ਨੂੰ ਲਾਹੌਰ ਨੇੜੇ ਈਚੋਗਿੱਲ ਪਿੰਡ ਵਿੱਚ ਹੋਇਆ ਸੀ। ਉਹਨਾਂ ਦੇ ਪਿਤਾ ਦਾ ਨਾਮ ਸਰਦਾਰ ਭਗਵਾਨ ਸਿੰਘ ਸੀ। ਉਹਨਾਂ ਦੇ ਦਾਦਾ ਸਰਦਾਰ ਹਰਦਾਸ ਸਿੰਘ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਅੰਮ੍ਰਿਤ ਛਕ ਕੇ ਸਿੰਘ ਸਜੇ ਸਨ। ਉਹਨਾਂ ਨੇ ਆਪਣੇ ਹੱਥੀਂ ਹਥਿਆਰ ਬਣਾ ਕੇ ਗੁਰੂ ਸਾਹਿਬ ਨੂੰ ਭੇਂਟ ਕੀਤੇ ਸਨ। ਭਾਈ ਬਚਿੱਤਰ ਸਿੰਘ ਜੀ ਨੇ ਜਿਹੜੇ ਨਾਗਣੀ ਬਰਛੇ ਨਾਲ ਹਾਥੀ ਦਾ ਮੱਥਾ ਪਾੜਿਆ ਸੀ, ਉਹ ਵੀ ਭਾਈ ਹਰਦਾਸ ਸਿੰਘ ਜੀ ਦੇ ਹੱਥ ਦਾ ਹੀ ਬਣਿਆ ਹੋਇਆ ਸੀ। ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਭਾਈ ਹਰਦਾਸ ਸਿੰਘ ਜੀ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਵਿੱਚ ਰਲ ਗਏ। ਉਹਨਾਂ ਨੇ ਬੰਦਾ ਸਿੰਘ ਬਹਾਦਰ ਨਾਲ ਰਲ ਕੇ ਕਈ ਜੰਗਾਂ ਲੜੀਆਂ ਤੇ ਬਜਵਾੜੇ ਦੀ ਜੰਗ ਵਿੱਚ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ। ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਬਾਅਦ ਜ਼ਾਲਮ ਹਕੂਮਤ ਨੇ ਸਿੱਖਾਂ ਉੱਪਰ ਸਖਤੀ ਕਰ ਦਿੱਤੀ ਸੀ। ਇਹ ਉਹ ਦੌਰ ਸੀ ਜਦੋਂ ਸਿੰਘ ਜੰਗਲਾਂ ਵਿੱਚ ਘੋੜਿਆਂ ਦੀਆਂ ਕਾਠੀਆਂ ਤੇ ਰਾਤਾਂ ਗੁਜ਼ਾਰਦੇ ਸਨ। ਉਹਨਾਂ ਕੋਲ ਨਾ ਤਨ ਤੇ ਪਾਉਣ ਲਈ ਪੂਰੇ ਕੱਪੜੇ ਸਨ ਤੇ ਨਾ ਹੀ ਖਾਣ ਨੂੰ ਕੁਝ ਲੱਭਦਾ ਸੀ। ਇਹੋ ਜਿਹੇ ਮਾਹੌਲ ਵਿੱਚ ਸਰਦਾਰ ਜੱਸਾ ਸਿੰਘ ਨੇ ਜਨਮ ਲਿਆ, ਜੋ ਪੰਜ ਭਰਾਵਾਂ ਵਿੱਚੋਂ ਦੂਜੇ ਨੰਬਰ ਤੇ ਸਨ। ਉਹਨਾਂ ਦੇ ਪਿਤਾ ਭਗਵਾਨ ਸਿੰਘ ਜੀ ਗੁਰਸਿੱਖੀ ਜੀਵਨ ਬਤੀਤ ਕਰਨ ਵਾਲੇ ਸਨ, ਜਿਸ ਕਾਰਨ ਸਭ ਉਹਨਾਂ ਨੂੰ ਗਿਆਨੀ ਜੀ ਕਿਹਾ ਕਰਦੇ ਸਨ। ਜੱਸਾ ਸਿੰਘ ਨੇ ਆਪਣੇ ਪਿਤਾ ਤੋਂ ਹੀ ਸ਼ਸਤਰ ਵਿੱਦਿਆ ਲਈ। ਚੜ੍ਹਦੀ ਉਮਰ ਵਿੱਚ ਕੋਈ ਐਸਾ ਸ਼ਸਤਰ ਨਹੀਂ ਹੋਣਾ ਜੋ ਜੱਸਾ ਸਿੰਘ ਦੇ ਹੱਥਾਂ ਵਿੱਚ ਸਾਜ਼ ਦੀ ਤਰ੍ਹਾਂ ਨਾ ਵੱਜਦਾ ਹੋਵੇ। ਇਸੇ ਉਮਰ ਵਿੱਚ ਹੀ ਉਹਨਾਂ ਨੇ ਪੰਜ ਪਿਆਰਿਆਂ ਤੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ। ਬਚਪਨ ਤੋਂ ਹੀ ਉਹਨਾਂ ਨੂੰ ਆਪਣੇ ਪਿਤਾ ਦੇ ਤਰਖਾਣ ਦੇ ਕੰਮ ਵਿੱਚ ਕੋਈ ਰੁਚੀ ਨਹੀਂ ਸੀ। ਉਹਨਾਂ ਅੰਦਰ ਤਾਂ ਆਪਣੇ ਪੰਥ ਲਈ ਕੁਝ ਕਰਨ ਦਾ ਜਜ਼ਬਾ ਉਬਾਲੇ ਮਾਰ ਰਿਹਾ ਸੀ। ਉਸ ਵਕਤ ਦਲ ਖਾਲਸਾ ਦਿਨੋਂ ਦਿਨ ਬਲਵਾਨ ਹੋ ਰਿਹਾ ਸੀ। ਸਿੱਖ ਇੱਕ ਸ਼ਕਤੀਸ਼ਾਲੀ ਧਿਰ ਵਜੋਂ ਉੱਭਰ ਕੇ ਸਾਹਮਣੇ ਆ ਰਹੇ ਸਨ। 1739 ਵਿੱਚ ਨਾਦਰ ਸ਼ਾਹ ਲੁੱਟ-ਮਾਰ ਕਰਨ ਦੇ ਇਰਾਦੇ ਨਾਲ ਹਿੰਦੁਸਤਾਨ ਤੇ ਚੜ੍ਹ ਕੇ ਆ ਰਿਹਾ ਸੀ। ਇਹ ਖਬਰ ਜਦੋਂ ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਨ ਤੱਕ ਪਹੁੰਚੀ ਤਾਂ ਉਸ ਨੂੰ ਹੱਥਾਂ ਪੈਰਾਂ ਦੀ ਪੈ ਗਈ, ਕਿਉਂਕਿ ਲਾਹੌਰ ਨਾਦਰ ਸ਼ਾਹ ਦੇ ਰਾਹ ਵਿੱਚ ਹੀ ਪੈਂਦਾ ਸੀ ਤੇ ਉਹ ਇਕੱਲਾ ਨਾਦਰ ਸ਼ਾਹ ਦਾ ਮੁਕਾਬਲਾ ਨਹੀਂ ਸੀ ਕਰ ਸਕਦਾ। ਇਸ ਲਈ ਉਸਨੇ ਸਿੱਖਾਂ ਨੂੰ ਸੱਦਾ ਭੇਜਿਆ ਕਿ ਨਾਦਰ ਸ਼ਾਹ ਖਿਲਾਫ ਮੇਰੀ ਮਦਦ ਕਰੋ। ਦਲ ਖਾਲਸੇ ਨੇ ਵੀ ਸਲਾਹ ਕੀਤੀ ਕਿ ਪਹਿਲਾਂ ਨਾਦਰ ਸ਼ਾਹ ਨੂੰ ਰੋਕਿਆ ਜਾਵੇ, ਜ਼ਕਰੀਏ ਨਾਲ ਦਾ ਬਾਅਦ ਵਿੱਚ ਨਿਬੜਿਆ ਜਾਵੇਗਾ। ਭਿਆਨਕ ਜੰਗ ਹੋਈ। ਸਿੱਖਾਂ ਨੇ ਵੈਰੀਆਂ ਦੇ ਆਹੂ ਲਾਹ ਛੱਡੇ, ਪਰ ਜ਼ਕਰੀਆ ਖਾਨ ਨਾਦਰ ਸ਼ਾਹ ਦੀ ਅਧੀਨਗੀ ਕਬੂਲ ਕਰ ਗਿਆ। ਇਸ ਜੰਗ ਵਿੱਚ ਜੱਸਾ ਸਿੰਘ ਦੇ ਪਿਤਾ ਭਗਵਾਨ ਸਿੰਘ ਜੀ ਵੀ ਸ਼ਹੀਦ ਹੋ ਗਏ। ਸਮਝੌਤੇ ਮੁਤਾਬਕ ਸਿੱਖਾਂ ਦੇ ਹਰ ਜੱਥਿਆਂ ਨੂੰ ਜਗੀਰਾਂ ਦਿੱਤੀਆਂ ਗਈਆਂ। ਜੱਸਾ ਸਿੰਘ ਹੁਣਾਂ ਨੂੰ ਪੰਜ ਪਿੰਡ ਜਗੀਰ ਵਜੋਂ ਦਿੱਤੇ ਗਏ। ਵੱਲਾ ਨਾਮ ਦਾ ਪਿੰਡ ਇਹਨਾਂ ਦੀ ਪਹਿਲੀ ਜਗੀਰ ਬਣਿਆ। ਪਿਤਾ ਦੀ ਸ਼ਹੀਦੀ ਤੋਂ ਬਾਅਦ ਸਰਦਾਰ ਜੱਸਾ ਸਿੰਘ ਸਿੰਘਾਂ ਦੇ ਇੱਕ ਜੱਥੇ ਵਿੱਚ ਸ਼ਾਮਲ ਹੋ ਗਏ, ਜਿਸ ਦੇ ਮੁਖੀ ਨੰਦ ਸਿੰਘ ਸਨ। ਨੰਦ ਸਿੰਘ ਦੇ ਕਾਲ ਚਲਾਣਾ ਕਰ ਜਾਣ ਤੋਂ ਬਾਅਦ ਆਪਣੇ ਗੁਣ ਅਤੇ ਬਹਾਦਰੀ ਸਦਕਾ ਸਰਦਾਰ ਜੱਸਾ ਸਿੰਘ ਇਸ ਜੱਥੇ ਦੇ ਅਗਲੇ ਮੁਖੀ ਬਣੇ।
ਈਚੋਗਿੱਲ ਪਿੰਡ ਤੋਂ ਹੋਣ ਕਰਕੇ ਉਸ ਸਮੇਂ ਉਹਨਾਂ ਨੂੰ ਜੱਸਾ ਸਿੰਘ ਈਚੋਗਿੱਲ ਕਿਹਾ ਜਾਂਦਾ ਸੀ। ਪਰ ਸਰਦਾਰ ਜੱਸਾ ਸਿੰਘ ਈਚੋਗਿੱਲ ਤੋਂ ਰਾਮਗੜ੍ਹੀਆ ਕਿਵੇਂ ਬਣੇ, ਇਹ ਵੀ ਬੜਾ ਦਿਲਚਸਪ ਇਤਿਹਾਸ ਹੈ। 1748 ਦੀ ਦੀਵਾਲੀ ਮੌਕੇ ਅੰਮ੍ਰਿਤਸਰ ਵਿੱਚ ਸਰਬੱਤ ਖਾਲਸਾ ਦਾ ਸਾਲਾਨਾ ਇਕੱਠ ਹੋਇਆ, ਜਿਸ ਵਿੱਚ ਇੱਕ ਗੁਰਮਤਾ ਪਾਇਆ ਗਿਆ ਕਿ ਵੱਖੋ ਵੱਖ ਖਿੰਡੇ ਹੋਏ ਜੱਥਿਆਂ ਨੂੰ 11 ਮਿਸਲਾਂ ਵਿੱਚ ਇਕੱਠਾ ਕਰ ਦਿੱਤਾ ਜਾਵੇ। ਇਸ ਵਿੱਚ ਇੱਕ ਮਿਸਲ ਸਰਦਾਰ ਜੱਸਾ ਸਿੰਘ ਦੀ ਵੀ ਸੀ, ਜੋ ਬਾਅਦ ਵਿੱਚ ਰਾਮਗੜ੍ਹੀਆ ਮਿਸਲ ਅਖਵਾਈ। ਇਹ ਉਹ ਸਮਾਂ ਸੀ ਜਦ ਮੀਰ ਮੰਨੂ ਲਾਹੌਰ ਦਾ ਗਵਰਨਰ ਬਣਿਆ ਅਤੇ ਅਦੀਨਾ ਬੇਗ ਦੁਆਬੇ ਦਾ ਸੂਬੇਦਾਰ ਸੀ। ਅਦੀਨਾ ਬੇਗ ਲਾਹੌਰ ਦਰਬਾਰ ਦੇ ਅੰਡਰ ਜ਼ਰੂਰ ਸੀ, ਪਰ ਸਿੱਖਾਂ ਨਾਲ ਸਿੱਧੀ ਟੱਕਰ ਲੈਣ ਤੋਂ ਕਤਰਾਉਂਦਾ ਸੀ, ਜਿਸ ਕਾਰਨ ਇਹ ਸਿੱਖਾਂ ਨਾਲ ਸੰਧੀਆਂ ਵੀ ਕਰ ਲੈਂਦਾ ਤੇ ਉਹਨਾਂ ਨੂੰ ਕੁਝ ਜਗੀਰਾਂ ਵੀ ਦਿੰਦਾ। ਕੁਝ ਸਮੇਂ ਲਈ ਸਰਦਾਰ ਜੱਸਾ ਸਿੰਘ ਆਪਣੇ ਜੱਥੇ ਸਮੇਤ ਅਦੀਨਾ ਬੇਗ ਦੀ ਫੌਜ ਵਿੱਚ ਵੀ ਸ਼ਾਮਲ ਹੋਏ ਸਨ। ਸਿੱਖਾਂ ਨੇ ਅੰਮ੍ਰਿਤਸਰ ਨੇੜੇ ਇੱਕ ਕੱਚਾ ਕਿਲ੍ਹਾ ਬਣਵਾਇਆ ਸੀ, ਜਿਸ ਦਾ ਨਾਮ ਗੁਰੂ ਰਾਮਦਾਸ ਜੀ ਦੇ ਨਾਮ ਉੱਪਰ ਰਾਮ ਰੌਣੀ ਰੱਖਿਆ ਗਿਆ। ਮੀਰ ਮੰਨੂ ਨੇ ਕਿਲ੍ਹਾ ਢਾਉਣ ਦੇ ਹੁਕਮ ਜਾਰੀ ਕਰ ਦਿੱਤੇ। ਫੌਜਾਂ ਭੇਜੀਆਂ ਗਈਆਂ। ਉਹਨਾਂ ਫੌਜਾਂ ਵਿੱਚ ਦੀਵਾਨ ਕੌੜਾ ਮੱਲ ਜੀ ਵੀ ਸਨ, ਜੋ ਲਾਹੌਰ ਦਰਬਾਰ ਵਿੱਚ ਚੰਗੇ ਅਹੁਦੇ ਉੱਪਰ ਸਨ, ਜਿਨ੍ਹਾਂ ਦਾ ਸਿੱਖਾਂ ਨਾਲ ਵੀ ਬਹੁਤ ਪ੍ਰੇਮ ਸੀ ਅਤੇ ਆਪ ਸਹਿਜਧਾਰੀ ਸਿੱਖ ਸਨ। ਅਦੀਨਾ ਬੇਗ ਨੂੰ ਵੀ ਆਪਣੀਆਂ ਫੌਜਾਂ ਭੇਜਣ ਲਈ ਕਿਹਾ ਗਿਆ। ਅਦੀਨਾ ਬੇਗ ਨਾਲ ਜਲੰਧਰ ਫੌਜ ਦੇ ਕਮਾਂਡਰ ਵਜੋਂ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਵੀ ਮੌਜੂਦ ਸਨ। ਕਿਲ੍ਹੇ ਦੇ ਅੰਦਰ 500 ਦੇ ਕਰੀਬ ਸਿੰਘ ਅਤੇ ਦਲ ਖਾਲਸਾ ਦੇ ਮੁਖੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਵੀ ਮੌਜੂਦ ਸਨ। 4 ਮਹੀਨੇ ਕਿਲ੍ਹੇ ਨੂੰ ਘੇਰਾ ਪਿਆ ਰਿਹਾ। ਜਦ ਕਿਲ੍ਹੇ ਅੰਦਰ ਸਿੰਘਾਂ ਕੋਲ ਰਸਦ ਪਾਣੀ ਮੁੱਕ ਗਿਆ ਤਾਂ ਉਹਨਾਂ ਨੇ ਅਰਦਾਸਾਂ ਸੋਧ ਕੇ ਸ਼ਹੀਦੀਆਂ ਪਾਉਣ ਲਈ ਜੈਕਾਰੇ ਗਜਾ ਦਿੱਤੇ। ਜਦ ਜੈਕਾਰਿਆਂ ਦੀ ਆਵਾਜ਼ ਸਰਦਾਰ ਜੱਸਾ ਸਿੰਘ ਈਚੋਗਿੱਲ ਤੱਕ ਪਹੁੰਚੀ ਤਾਂ ਉਹਨਾਂ ਨੇ ਤੁਰੰਤ ਕਿਲ੍ਹੇ ਅੰਦਰ ਸੁਨੇਹਾ ਭੇਜਿਆ ਕਿ ਜਿਉਂਦਿਆਂ ਦੇ ਆਪਣੇ ਵਖਰੇਵੇਂ ਹੋ ਸਕਦੇ ਹਨ, ਪਰ ਜੇ ਹੁਣ ਸ਼ਹੀਦੀਆਂ ਪਾਉਣ ਦੀ ਗੱਲ ਆਈ ਹੈ ਤਾਂ ਮੈਂ ਵੀ ਖਾਲਸੇ ਦੇ ਨਾਲ ਹਾਂ। ਸਰਦਾਰ ਜੱਸਾ ਸਿੰਘ ਆਪਣੇ ਜੱਥੇ ਸਮੇਤ ਕਿਲ੍ਹੇ ਅੰਦਰ ਸਿੰਘਾਂ ਨਾਲ ਆ ਰਲੇ। ਪਲਾਂ ਵਿੱਚ ਹੀ ਮਾਹੌਲ ਬਦਲ ਗਿਆ। ਸਰਦਾਰ ਜੱਸਾ ਸਿੰਘ ਨੇ ਦੀਵਾਨ ਕੌੜਾ ਮੱਲ ਨੂੰ ਵਿੱਚ ਪਾ ਕੇ ਮੀਰ ਮੰਨੂ ਨੂੰ ਇਹ ਘੇਰਾ ਚੁੱਕਣ ਦੀ ਸਲਾਹ ਦਿੱਤੀ। ਆਖਰ ਕੁਝ ਨਾ ਬਣਦਾ ਦੇਖ ਕੇ ਮੀਰ ਮੰਨੂ ਨੂੰ ਘੇਰਾ ਚੁੱਕਣਾ ਪਿਆ। ਖਾਲਸੇ ਨੇ ਇਹ ਕਿਲ੍ਹਾ ਸਰਦਾਰ ਜੱਸਾ ਸਿੰਘ ਨੂੰ ਹੀ ਸੌਂਪ ਦਿੱਤਾ। ਉਹਨਾਂ ਨੇ ਇਸ ਦੀ ਮੁਰੰਮਤ ਕਰਵਾਈ ਅਤੇ ਇੱਥੇ ਆਪਣਾ ਪੱਕਾ ਟਿਕਾਣਾ ਬਣਾ ਲਿਆ। ਪਰ ਕੁਝ ਸਮੇਂ ਬਾਅਦ ਹੀ ਮੀਰ ਮੰਨੂ ਨੇ ਸਿੱਖਾਂ ਵਿਰੁੱਧ ਆਪਣੀ ਹਿੰਸਾ ਤੇ ਜ਼ੁਲਮ ਨੂੰ ਹੋਰ ਤੇਜ਼ ਕਰ ਦਿੱਤਾ। ਜਦੋਂ ਉਸ ਨੇ ਰਾਮ ਰੌਣੀ ਦੇ ਕਿਲ੍ਹੇ ਨੂੰ ਮੁੜ ਘੇਰਾ ਪਾਇਆ ਤਾਂ ਉਸ ਅੰਦਰ ਜੱਸਾ ਸਿੰਘ ਰਾਮਗੜ੍ਹੀਆ ਤੇ 900 ਸਿੰਘ ਸਨ। ਸਿੰਘ ਹਜ਼ਾਰਾਂ ਦੀ ਫੌਜ ਅੱਗੇ ਵੀ ਡਟੇ ਰਹੇ, ਪਰ ਅਖੀਰ ਜੱਸਾ ਸਿੰਘ ਅਤੇ ਉਹਨਾਂ ਦੇ ਸਾਥੀ ਕਿਲ੍ਹੇ ਵਿੱਚੋਂ ਪਾੜ ਲਗਾ ਕੇ ਬਾਹਰ ਨਿਕਲਣ ਵਿੱਚ ਕਾਮਯਾਬ ਹੋ ਗਏ। ਫੌਜ ਨੇ ਇਹ ਕਿਲ੍ਹਾ ਢਾਹ ਕੇ ਤਬਾਹ ਕਰ ਦਿੱਤਾ। ਮੀਰ ਮੰਨੂ ਦਾ ਇਹ ਤਸ਼ੱਦਦ ਉਸ ਦੀ ਮੌਤ ਤੱਕ ਜਾਰੀ ਰਿਹਾ। ਮੀਰ ਮੰਨੂ ਦੀ ਮੌਤ ਤੋਂ ਬਾਅਦ ਸਿੱਖ ਫਿਰ ਸੰਗਠਿਤ ਹੋਣ ਲੱਗ ਪਏ। ਸਰਦਾਰ ਜੱਸਾ ਸਿੰਘ ਨੇ ਰਾਮ ਰੌਣੀ ਦਾ ਕਿਲ੍ਹਾ ਦੁਬਾਰਾ ਬਣਵਾਇਆ ਤੇ ਗੁਰੂ ਰਾਮਦਾਸ ਜੀ ਦੇ ਨਾਮ ਤੋਂ ਹੀ ਇਸ ਦਾ ਨਾਮ ਰਾਮਗੜ੍ਹ ਰੱਖਿਆ ਗਿਆ। ਇਸੇ ਕਿਲ੍ਹੇ ਤੋਂ ਹੀ ਸਰਦਾਰ ਜੱਸਾ ਸਿੰਘ ਦੇ ਨਾਮ ਨਾਲ ਰਾਮਗੜ੍ਹੀਆ ਸ਼ਬਦ ਲੱਗਾ। ਇਹ ਸ਼ਬਦ ਇੰਨਾ ਪ੍ਰਚਲਿਤ ਹੋਇਆ ਕਿ ਸਾਰਾ ਤਰਖਾਣ ਭਾਈਚਾਰਾ ਅੱਜ ਆਪਣੇ ਨਾਮ ਨਾਲ ਰਾਮਗੜ੍ਹੀਆ ਸ਼ਬਦ ਲਗਾਉਂਦਾ ਹੈ। ਉਸ ਤੋਂ ਬਾਅਦ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਨੇ ਅੰਮ੍ਰਿਤਸਰ ਦੇ ਆਲੇ ਦੁਆਲੇ ਦੇ ਇਲਾਕਿਆਂ ਉੱਪਰ ਵੀ ਕਬਜ਼ਾ ਕਰਨਾ ਸ਼ੁਰੂ ਕਰ ਦਿੱਤਾ।
ਅਪ੍ਰੈਲ 1758 ਵਿੱਚ ਦੀਨਾ ਬੇਗ ਨੇ ਇਸ ਕਿਲ੍ਹੇ ਉੱਪਰ ਫਿਰ ਹਮਲਾ ਕੀਤਾ। ਉਸ ਵਕਤ ਜੱਸਾ ਸਿੰਘ ਰਾਮਗੜ੍ਹੀਆ, ਜੈ ਸਿੰਘ ਕਨ੍ਹਈਆ ਅਤੇ ਕੁਝ ਹੋਰ ਸਰਦਾਰ ਵੀ ਕਿਲ੍ਹੇ ਅੰਦਰ ਮੌਜੂਦ ਸਨ, ਪਰ ਉਹ ਇਸ ਹਮਲੇ ਤੋਂ ਬਚਣ ਵਿੱਚ ਕਾਮਯਾਬ ਹੋ ਗਏ। ਉਸੇ ਸਾਲ ਹੀ ਸਤੰਬਰ ਵਿੱਚ ਦੀਨਾ ਬੇਗ ਦੀ ਮੌਤ ਹੋ ਗਈ। ਆਪਣੀ ਤਾਕਤ ਵਧਾਉਣ ਦਾ ਇਹ ਸਹੀ ਸਮਾਂ ਸੀ। ਜੱਸਾ ਸਿੰਘ ਰਾਮਗੜ੍ਹੀਆ ਤੇ ਜੈ ਸਿੰਘ ਕਨ੍ਹਈਆ ਨੇ ਰਲ ਕੇ ਬਹੁਤ ਸਾਰੇ ਇਲਾਕੇ ਆਪਣੇ ਅਧੀਨ ਕਰ ਲਏ। ਰਾਮਗੜ੍ਹੀਆ ਤੇ ਕਨ੍ਹਈਆ ਮਿਸਲ ਵਿੱਚ ਉਦੋਂ ਬਹੁਤ ਚੰਗੇ ਸੰਬੰਧ ਸਨ। ਉਸ ਸਮੇਂ ਪੰਜਾਬ ਦੇ ਪੰਜਾਂ ਵਿੱਚੋਂ ਚਾਰ ਦੁਆਬ ਕਨ੍ਹਈਆ ਤੇ ਰਾਮਗੜ੍ਹੀਆ ਮਿਸਲ ਦੇ ਕਬਜ਼ੇ ਹੇਠ ਆ ਗਏ ਸਨ। ਤਕਰੀਬਨ 10 ਕੁ ਸਾਲਾਂ ਵਿੱਚ ਹੀ ਜੱਸਾ ਸਿੰਘ ਰਾਮਗੜ੍ਹੀਆ ਦਾ ਨਾਮ ਦਲ ਖਾਲਸਾ ਦੇ ਵੱਡੇ ਸਰਦਾਰਾਂ ਵਿੱਚ ਸ਼ਾਮਿਲ ਹੋ ਗਿਆ ਸੀ। ਵੱਡੇ ਘੱਲੂਘਾਰੇ ਸਮੇਂ ਹੋਰ ਸਿੱਖ ਸਰਦਾਰਾਂ ਦੇ ਨਾਲ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਨੇ ਵੀ ਅਬਦਾਲੀ ਦਾ ਸਾਹਮਣਾ ਕੀਤਾ। ਉਹਨਾਂ ਨੇ ਅਬਦਾਲੀ ਦੀ 3 ਲੱਖ ਦੀ ਵੱਡੀ ਫੌਜ ਨਾਲ ਟਾਕਰਾ ਕੀਤਾ। ਇਸ ਜੰਗ ਵਿੱਚ ਇਹਨਾਂ ਸਿੱਖ ਸਰਦਾਰਾਂ ਦੇ ਸਰੀਰਾਂ ਉੱਤੇ ਅਣਗਿਣਤ ਫੱਟ ਸਨ, ਫਿਰ ਵੀ ਇਹ ਯੋਧੇ ਜੰਗ ਵਿੱਚ ਜੂਝਦੇ ਰਹੇ। ਇਸ ਘੱਲੂਘਾਰੇ ਵਿੱਚ ਲਗਭਗ 30,000 ਸਿੱਖ ਸ਼ਹੀਦ ਹੋਏ। ਕਾਜੀ ਨੂਰ ਮੁਹੰਮਦ ਜੱਸਾ ਸਿੰਘ ਬਾਰੇ ਲਿਖਦਾ ਹੈ ਕਿ ਜੱਸਾ ਸਿੰਘ ਰਾਮਗੜ੍ਹੀਆ ਜੰਗ ਦੇ ਮੈਦਾਨ ਵਿੱਚ ਸ਼ੇਰ ਦੀ ਤਰ੍ਹਾਂ ਦਹਾੜ ਰਿਹਾ ਸੀ। ਫਿਰ ਆਇਆ 1770 ਦਾ ਦਹਾਕਾ। ਇਸ ਦੌਰਾਨ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਤੇ ਉਹਨਾਂ ਦੇ ਭਰਾ ਮਾਲੀ ਸਿੰਘ ਨੇ ਪਹਾੜੀ ਰਾਜਾਂ ਉੱਪਰ ਵੀ ਧਾਵੇ ਕਰਨੇ ਸ਼ੁਰੂ ਕਰ ਦਿੱਤੇ। ਕਾਂਗੜਾ ਅਤੇ ਹਰੀਪੁਰ ਵਰਗੇ ਪਹਾੜੀ ਰਾਜਾਂ ਦੇ ਰਾਜਿਆਂ ਨੇ ਰਾਮਗੜ੍ਹੀਆ ਮਿਸਲ ਦੀ ਸੁਰੱਖਿਆ ਹੇਠ ਰਹਿਣਾ ਕਬੂਲ ਕਰ ਲਿਆ, ਜਿਸ ਲਈ ਉਹ ਰਾਮਗੜ੍ਹੀਆ ਮਿਸਲ ਨੂੰ 2 ਲੱਖ ਰੁਪਏ ਸਾਲਾਨਾ ਟੈਕਸ ਦਿਆ ਕਰਦੇ ਸਨ। ਸਰਦਾਰ ਜੱਸਾ ਸਿੰਘ ਨੇ ਪਹਾੜੀ ਰਾਜਿਆਂ ਦੀ ਨਿਗਰਾਨੀ ਲਈ ਬਿਆਸ ਦਰਿਆ ਦੇ ਕੰਢੇ ਤਲਵਾੜਾ ਵਿਖੇ ਇੱਕ ਕਿਲ੍ਹਾ ਵੀ ਬਣਵਾਇਆ। ਰਾਮਗੜ੍ਹੀਆਂ ਨੇ ਪੰਜਾਬ ਦੇ ਮਾਝਾ ਖੇਤਰ ਦੇ ਕਈ ਇਲਾਕੇ, ਜਿਵੇਂ ਕਿ ਬਟਾਲਾ, ਕਲਾਨੌਰ, ਮਸਤੀਵਾਲ, ਮਿਆਣੀ ਅਤੇ ਬੇਗੋਵਾਲ ਆਦਿ ਵੀ ਜਿੱਤ ਲਏ। ਮਾਝੇ ਦੇ ਇਹਨਾਂ ਇਲਾਕਿਆਂ ਤੋਂ ਮਿਸਲ ਦੀ ਸਾਲਾਨਾ ਆਮਦਨ 7 ਲੱਖ ਰੁਪਏ ਤੋਂ ਵੀ ਵੱਧ ਸੀ। ਇਸ ਸਮੇਂ ਤੱਕ ਰਾਮਗੜ੍ਹੀਆ ਮਿਸਲ ਕੋਲ 10,000 ਘੋੜਸਵਾਰ ਮੌਜੂਦ ਸਨ। ਰਾਮਗੜ੍ਹੀਆ ਮਿਸਲ ਦੀ ਸ਼ਕਤੀ ਲਗਾਤਾਰ ਵਧਦੀ ਜਾ ਰਹੀ ਸੀ। ਇਸ ਤੋਂ ਬਾਅਦ ਹੁਸ਼ਿਆਰਪੁਰ ਦੇ ਕੁਝ ਹਿੱਸੇ ਵੀ ਰਾਮਗੜ੍ਹੀਆਂ ਦੇ ਅਧੀਨ ਆ ਗਏ, ਜਿਸ ਨਾਲ ਆਮਦਨ ਵਿੱਚ 10 ਲੱਖ ਦਾ ਵਾਧਾ ਹੋਇਆ। ਕਿਸੇ ਸਮੇਂ ਬਿਆਸ ਤੋਂ ਰਾਵੀ ਦਰਿਆਵਾਂ ਤੱਕ ਸਮੁੱਚੀ ਸ਼ਿਵਾਲਿਕ ਲੜੀ ਰਾਮਗੜ੍ਹੀਆਂ ਦੇ ਕਬਜ਼ੇ ਹੇਠ ਸੀ। ਸਰਦਾਰ ਜੱਸਾ ਸਿੰਘ ਨੇ ਸ੍ਰੀ ਹਰਗੋਬਿੰਦਪੁਰ ਨੂੰ ਆਪਣਾ ਟਿਕਾਣਾ ਬਣਾਇਆ, ਜਿੱਥੋਂ ਉਹ ਸਾਰਾ ਪ੍ਰਬੰਧ ਚਲਾਉਂਦੇ ਸਨ। ਪਰ ਕੁਝ ਸਮੇਂ ਬਾਅਦ ਮਿਸਲ ਦੇ ਸਰਦਾਰਾਂ ਅਤੇ ਜੱਸਾ ਸਿੰਘ ਰਾਮਗੜ੍ਹੀਆ ਦੇ ਭਰਾਵਾਂ ਤੋਂ ਇੱਕ ਵੱਡੀ ਗਲਤੀ ਹੋ ਗਈ, ਜਿਸ ਕਾਰਨ ਉਹਨਾਂ ਤੋਂ ਇੱਕ ਇੱਕ ਕਰਕੇ ਪੰਜਾਬ ਦੇ ਸਾਰੇ ਇਲਾਕੇ ਖੁੱਸ ਗਏ। ਕੀ ਸੀ ਉਹ ਗਲਤੀ ਤੇ ਕਿਵੇਂ ਰਾਮਗੜ੍ਹੀਆ ਤੇ ਆਹਲੂਵਾਲੀਆ ਸਰਦਾਰ ਆਹਮੋ ਸਾਹਮਣੇ ਹੋਏ ਤੇ ਕਿਵੇਂ ਰਾਮਗੜ੍ਹੀਆ ਮਿਸਲ ਨੇ ਆਪਣੇ ਇਲਾਕੇ ਵਾਪਸ ਹਾਸਲ ਕੀਤੇ, ਇਹ ਸਭ ਅਗਲੀ ਵੀਡੀਓ ਵਿੱਚ ਦੱਸਾਂਗੇ। ਦੋਸਤੋ, ਇਸ ਇਤਿਹਾਸ ਨੂੰ ਅੱਗੇ ਸਾਂਝਾ ਜ਼ਰੂਰ ਕਰਿਓ ਤੇ ਅਗਲੀਆਂ ਵੀਡੀਓ ਲਈ ਪੇਜ ਨੂੰ ਫੋਲੋ ਜ਼ਰੂਰ ਕਰ ਲਓ।